ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਜੀ ਭੰਡਾਰੀ ਕਾਰ ਬਾਜ਼ਾਰ ਤੇ ਬਾਈ ਸਾਡੀ ਵੀਡੀਓ ਦੇ ਵਿੱਚ ਹੈਪੀ ਵਰਮਾ ਆਈ ਹੈ ਤੇ ਹੁਣ ਬਾਈ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਹਰ ਵੀਡੀਓ ਤੇ ਤੁਹਾਨੂੰ ਹੈਪੀ ਵਰਮਾ ਨੂੰ ਲਿਆ ਕਰਾਂਗੇ। ਹੈਪੀ, ਤੁਸੀਂ ਅੱਜ ਤੱਕ ਗੱਡੀਆਂ ਦੇਖੀਆਂ?
ਨਹੀਂ ਭਾਜੀ, ਗੱਡੀਆਂ ਤਾਂ ਦੇਖੀਆਂ ਨੇ, ਪਰ ਐਡਾ ਵੱਡਾ ਕਾਰ ਬਾਜ਼ਾਰ ਪਹਿਲੀ ਵਾਰੀ ਦੇਖਿਆ।
ਕਾਰ ਬਾਜ਼ਾਰ।
ਬਿਲਕੁਲ ਜੀ।
ਤੁਸੀਂ ਇਹ ਜਾਣਦੇ ਹੋ ਵੀ ਜਿਹੜਾ ਇਹ ਕਾਰ ਬਾਜ਼ਾਰ ਹੈ, ਭੰਡਾਰੀ ਕਾਰ ਬਾਜ਼ਾਰ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਹੈ।
ਬਿਲਕੁਲ ਜੀ, ਉਹ ਤਾਂ ਮੈਂ ਦੇਖ ਹੀ ਰਹੀ ਹਾਂ ਤੇ ਹਰ ਇੱਕ ਆਈਟਮ, ਮੈਂ ਕਹਿੰਦੀ ਹਾਂ, ਹਰ ਇੱਕ ਗੱਡੀ ਜਿਹੜੀ ਹੈਗੀ ਆ ਸੋਹਣੀ ਤੋਂ ਸੋਹਣੀ, ਫੋਰਚੂਨਰ ਕਹਿ ਦੋ, ਸਕਾਰਪੀਓ ਐਨ ਕਹਿ ਦੋ, ਥਾਰਾਂ ਕਹਿ ਦੋ, ਜਾਂ ਅੱਜ ਕੱਲ ਬੜਾ ਕਰੇਜ਼ ਹੈ ਥਾਰਾਂ ਦਾ। ਤੁਸੀਂ ਇੱਥੋਂ ਦੇਖੋ ਬਈ, ਪੂਰਾ ਬਾਜ਼ਾਰ ਲੱਗਿਆ ਪਿਆ ਹੈ।
ਬਈ ਕੱਲੀ ਸਕਾਰਪੀਓ ਇੰਨੀ, ਬਰੀਜਾ, ਕਰੇਟਾ, ਸਵਿਫਟ, ਸਵਿਫਟ ਡਿਜ਼ਾਇਰ, ਕੋਈ ਵੀ ਗੱਡੀ ਲੈਣੀ ਹੈ ਤਾਂ ਤੁਹਾਨੂੰ ਬਾਈ ਹੁਣ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਬਾਈ ਤੁਹਾਨੂੰ ਹੁਣ ਵੇਟਿੰਗ ਕਰਨ ਦੀ ਲੋੜ ਨਹੀਂ।
ਹੂੰ ਹੂੰ ਹੂੰ
3-3 ਮਹੀਨੇ, 4-4 ਮਹੀਨੇ ਬਾਅਦ ਤੁਸੀਂ ਵੇਟਿੰਗ 'ਚ ਜਾਂਦੇ ਹੋ, ਤੁਹਾਡੀ ਗੱਡੀ ਨਹੀਂ ਆਉਂਦੀ।
ਹੂੰ
ਤਾਂ ਇਹ ਤੁਸੀਂ ਥਾਰਾਂ ਦੇਖ ਰਹੇ ਹੋ। ਇਸ ਤੋਂ ਪਹਿਲਾਂ ਬਾਈ ਜਿਹੜੀਆਂ ਅਸੀਂ ਵੀਡੀਓ ਬਣਾਈ ਹੈ, ਉਹ ਥਾਰਾਂ ਸੇਲ ਹੋ ਚੁੱਕੀਆਂ।
ਹੂੰ
ਕੋਈ ਇਹ ਨਹੀਂ ਵੀ ਕਈ ਵੀਰਾਂ ਨੇ ਕਹਿਣਗੇ ਵੀ ਥਾਰਾਂ ਉਹੀ ਖੜੀਆਂ। ਇੱਕ ਗੱਲ ਹੋਰ ਹੈ, ਕਈਆਂ ਦੇ ਵੀਰਾਂ ਦੇ ਵਿੱਚ ਗੱਲ ਜਾਂਦੀ ਹੈ ਵੀ ਜਿਹੜੇ ਕਾਰ ਬਾਜ਼ਾਰ ਵਾਲੇ ਹੁੰਦੇ ਆ, ਉਹ ਗੱਡੀ ਦੇ ਵੀਆਈਪੀ ਨੰਬਰ, ਜਿਵੇਂ ਕਿਸੇ ਦਾ 00023 ਹੋ ਗਿਆ, 0025 ਹੋ ਗਿਆ, 0001 ਹੋ ਗਿਆ, ਤਾਂ ਉਹ ਨੰਬਰ ਦੇ ਪੇਮੈਂਟ ਅਲੱਗ ਲੈਂਦੇ ਆ।
ਹੂੰ ਹੂੰ
ਹੁੰਦਾ ਸ਼ੰਕਾ ਹੁੰਦੀ ਹੈ ਨਾ?
ਬਿਲਕੁਲ, ਹਾਂਜੀ, ਬਿਲਕੁਲ ਹੁੰਦੀ ਹੈ।
ਪਰ ਭੰਡਾਰੀ ਕਾਰ ਬਾਜ਼ਾਰ ਵਾਲੇ ਬਾਈ ਜੀ ਤੁਹਾਡਾ ਨੰਬਰ ਵਿੱਚ ਦੇਣਗੇ ਵੀਆਈਪੀ, ਕੋਈ ਉਹਦਾ ਚਾਰਜ ਨਹੀਂ। ਤੇ ਇਹ ਜਿਹੜੀਆਂ ਥਾਰਾਂ ਹੈ, ਤੁਹਾਨੂੰ ਅਸੀਂ ਥਾਰਾਂ ਸਾਰੀਆਂ ਦਿਖਾ ਰਹੇ ਹਾਂ ਤੇ ਕੈਮਰਾਮੈਨ ਵੀਰ ਨੂੰ ਬੇਨਤੀ ਆ ਬਾਈ, ਸਾਰਿਆਂ ਦੇ ਨਾਲ ਕੈਮਰਾ ਮਰਵਾ ਦਿਓ।
ਹੂੰ ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਆਪਣਾ ਵੀਡੀਓ ਦੇਖ ਕੇ ਆਊਗਾ ਉਹਨਾਂ ਨੂੰ 20,000 ਰੁਪਏ ਜਿਹੜਾ ਹੈਗਾ ਲੈਸ ਕੀਤਾ ਜਾਏਗਾ। ਤੁਸੀਂ ਥਾਰਾਂ ਇੱਧਰ ਦੇਖ ਸਕਦੇ ਹੋ, ਇੱਕ ਤੋਂ ਇੱਕ ਥਾਰ ਖੜੀ ਆ। ਤੁਸੀਂ
ਹੈਪੀ, ਹੁਣ ਤੁਸੀਂ ਦੱਸੋ ਵੀ ਗੱਡੀ ਦਾ ਰੇਟ ਸਾਰਾ ਕੁਝ ਦੱਸ ਕਲੀਅਰ ਕਰ ਦਈਏ।
ਬਿਲਕੁਲ ਕਰ ਦਿਓ ਭਾਜੀ।
ਦੋਸਤੋ, ਜਿਹੜੀ ਤੁਸੀਂ ਇਹ ਗੱਡੀ ਦੇਖ ਰਹੇ ਹੋ, ਇਹ ਬਲੈਕ ਰੰਗ ਦੀ ਬਾਈ ਜੀ ਥਾਰ ਹੈ ਜੀ ਤੇ ਇਹ 2022 ਮਾਡਲ ਹੈ ਤੇ ਇਹਦਾ ਬਾਈ ਰੇਟ ਹੈ ਜੀ 15,25,000, 34,331 ਕਿਲੋਮੀਟਰ ਗੱਡੀ ਸਾਰੀ ਚੱਲੀ ਹੈ।
ਹੂੰ ਹੂੰ
ਤੇ ਮੈਂ ਕਹਿੰਦਾ ਬਾਈ, ਜੇ ਵੀ ਕਿਸੇ ਵੀਰ ਨੇ ਗੱਡੀ ਲੈਣੀ ਹੈ ਥਾਰ, ਤੇ ਥਾਰ ਬਾਈ ਆਪਦਾ ਸੁਪਨਾ ਸੁਪਨਾ ਪੂਰਾ ਕਰਨਾ ਹੈ, ਸ਼ੌਂਕ ਪੂਰੇ ਕਰਨੇ ਹੈ, ਤਾਂ ਇਹ ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ।
ਹੂੰ ਹੂੰ ਹੂੰ
ਇੱਕ ਤੁਹਾਨੂੰ ਅਸੀਂ ਗੱਡੀ ਅੱਗੇ ਹੋਰ ਵੀ ਦਿਖਾਉਣ ਜਾ ਰਹੇ ਹਾਂ। ਤਾਂ ਜਿਹੜੀ ਇਹ ਗੱਡੀ ਆ ਬਾਈ, ਗੱਡੀ ਦੇ ਇੱਕ ਨਾ ਹੋਰ ਹੈ ਬਾਈ, ਤੁਹਾਨੂੰ ਗੱਡੀ ਦੇ ਉੱਤੇ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ।
ਬਿਲਕੁਲ ਜੀ। ਹੂੰ ਹੂੰ
ਦੱਸੋ ਮਾੜਾ ਜਿਹਾ ਆਪਣਾ ਹੈਪੀ।
ਬਿਲਕੁਲ ਵੀ ਤੁਹਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ। ਜਿਹੜੇ ਭੰਡਾਰੀ ਕਾਰ ਬਾਜ਼ਾਰ ਵਾਲੇ ਨੇ ਤੁਹਾਨੂੰ ਗੱਡੀ ਬਿਲਕੁਲ ਰੈਡੀ ਕਰਕੇ ਦਿੰਦੇ ਨੇ। ਬਾਕੀ ਤੁਸੀਂ ਇੱਧਰ
ਰੈਡੀ ਬਾਈ ਜੀ, ਮਤਲਬ ਕੀ ਹੈ, ਗੱਡੀ ਨੂੰ ਉੱਪਰ ਪੈਸੇ ਬਹੁਤ ਲੱਗੇ ਹੁੰਦੇ ਆ, ਆਪਾਂ ਕਹਿ ਦਿੰਦੇ ਹਾਂ ਗੱਡੀਆਂ ਮਹਿੰਗੀਆਂ ਦਿੰਦੇ ਆ।
ਹੂੰ
ਬਾਈ ਜੀ, ਉਹਨਾਂ ਦੇ ਗੱਡੀਆਂ ਦੇ ਅਲਾਏ ਵੀਲ, ਗੱਡੀਆਂ ਦਾ ਉੱਪਰ, ਮੈਂ ਕਹਿੰਦਾ ਵੀ ਤੁਹਾਨੂੰ ਥਾਰ ਲੈ ਕੇ ਇੱਕ ਪੈਸਾ ਲਾਉਣ ਦੀ ਲੋੜ ਨਹੀਂ।
ਹੂੰ
ਤੁਸੀਂ ਗੱਡੀ ਚਲਾਉਣੀ ਹੈ, ਰਿਸ਼ਤੇਦਾਰੀਆਂ ਚ ਜਾਣਾ ਤੇ ਆਪਣੇ ਸ਼ੌਂਕ ਪੂਰੇ ਕਰਨੇ ਆ। ਇਹ ਜਿਹੜੀ ਬਾਈ ਗੱਡੀ ਹੈ, ਇਹ ਮਾਡਲ 2022 ਜੀ ਤੇ ਇਹ ਬਾਈ ਸੈਕੰਡ ਓਨਰ ਹੈ ਜੀ।
ਬਿਲਕੁਲ ਜੀ। ਹੂੰ
ਰੇਟ ਇਹਦਾ 15,45,000, 32,209 ਕਿਲੋਮੀਟਰ ਚੱਲੀ ਹੈ।
ਗੱਡੀ ਸਾਰੀ ਓਰੀਜਨਲ ਹੈ ਜੀ।
ਬਿਲਕੁਲ ਜੀ, ਬਿਲਕੁਲ ਓਰੀਜਨਲ ਗੱਡੀ ਆ ਜੀ, ਤੁਸੀਂ ਦੇਖ ਸਕਦੇ ਹੋ। ਜਿਵੇਂ ਬਾਈ ਜੀ ਨੇ ਦੱਸਿਆ, ਜਿਵੇਂ ਆਪਾਂ ਥਾਰ ਲੈਂਦੇ ਜਾਂ ਆਪਾਂ ਕੋਈ ਵੀ ਗੱਡੀ ਲੈਂਦੇ ਹਾਂ, ਬਾਹਰੋਂ ਆਪਾਂ ਸਰਵਿਸ ਕਰਾਉਂਦੇ ਆ, ਤਾਂ ਉਹਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਭੰਡਾਰੀ ਕਾਰ ਬਾਜ਼ਾਰ ਤੇ ਆਓ, ਤੁਹਾਨੂੰ ਬਿਲਕੁਲ ਓਕੇ ਗੱਡੀ ਮਿਲੂਗੀ।
ਦੋਸਤੋ, ਜਿਹੜੀ ਇਹ ਅੱਜ ਦੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਸਪੈਸ਼ਲ ਥਾਰਾਂ ਵਾਲੀ ਹੈ। ਤੇ ਹੈਪੀ, ਮੈਂ ਇੱਧਰਲੀ ਗੱਡੀ ਦਾ ਹੋਰ ਰੇਟ ਦੱਸਦਾ ਤੇ ਤੂੰ ਅਗਲੀ ਗੱਡੀ ਕੋਲ ਚੱਲ ਤੇ ਨਿਗਾਹ ਮਾਰ ਗੱਡੀ ਕਿਵੇਂ ਹੈ ਨਾ।
ਬਿਲਕੁਲ
ਬਾਈ, ਇਹ ਗੱਡੀ ਹੈਗੀ ਹੈ ਜੀ 2023 ਮਾਡਲ, ਫਸਟ ਓਨਰ ਹੈ ਜੀ। ਰੇਟ ਹੈ ਗੱਡੀ ਦਾ 13,45,000, 39,378 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਮੈਂ ਕਹਿੰਦਾ ਵੀ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈ ਤੁਹਾਨੂੰ ਵਾਰ-ਵਾਰ ਹੋਰ ਨਾਂ ਲੈਣ ਦੀ ਲੋੜ ਨਹੀਂ। ਭੰਡਾਰੀ ਕਾਰ ਬਾਜ਼ਾਰ ਭੋਗਪੁਰ ਵਾਲਿਆਂ ਕੋਲੇ ਬਾਈ ਤੁਸੀਂ ਗੱਡੀ ਦੇਖੋਗੇ। ਇਹ ਦੇਖੋ ਬਾਈ, ਗੱਡੀ ਦੇ ਉੱਪਰ ਕਿੰਨਾ ਪੈਸਾ ਲਾਇਆ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਅਲਾਏ ਵੀਲ ਤੋਂ ਲੈ ਕੇ ਗੱਡੀ ਦਾ ਜੋ ਵੀ ਕੰਮ ਉੱਪਰ ਹੋਇਆ ਹੈ, ਤੁਸੀਂ ਦਿਖਾ ਦਿਓ। ਜਿਹੜੇ ਗੱਡੀ ਥਾਰ ਲੈਣ ਦੇ ਚਾਹਵਾਨ ਆ, ਉਹਨਾਂ ਨੂੰ ਪਤਾ ਲੱਗ ਜੇ ਵੀ ਅਸੀਂ ਬਾਈ ਗੱਡੀ ਥਾਰ ਲੈਣੀ ਹੈ ਤੇ ਗੱਡੀ ਦੇ ਉੱਪਰ ਸਾਨੂੰ 1 ਰੁਪਿਆ ਲਾਉਣ ਦੀ ਲੋੜ ਨਹੀਂ ਹੈ ਨਾ।
ਬਿਲਕੁਲ ਬਈ, ਜਮਾ ਓਕੇ ਦੀ ਰਿਪੋਰਟ ਹੈ ਗੱਡੀ। ਤੇ ਆ ਗਈ ਆਪਣੀ ਅਗਲੀ ਗੱਡੀ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੋ।
ਹਾਂ, ਇਹ ਗੱਡੀ ਹੈਗੀ ਹੈ ਬਾਈ ਜੀ, ਮਾਡਲ 2023 ਹੈ ਜੀ, ਸੈਕੰਡ ਓਨਰ ਹੈ। ਗੱਡੀ ਦਾ ਬਾਈ ਪ੍ਰਾਈਸ ਹੈਗਾ 15 ਲੱਖ 95 ਹਜ਼ਾਰ।
95,000।
ਬਹੁਤ ਘੱਟ ਚੱਲੀ ਹੋਈ ਗੱਡੀ ਹੈ। ਕਿਸੇ ਵੀਰ ਨੇ ਗੱਡੀ ਲੈਣੀ ਹੈ ਤਾਂ ਤੁਸੀਂ ਬਾਈ ਇਹ ਗੱਡੀ ਲੈ ਕੇ ਜਾ ਸਕਦੇ ਹੋ। ਗੱਡੀ ਦਾ ਨੰਬਰ ਹੈ ਜੀ PB 03, PB 08 FB 9996। ਬਹੁਤ ਸੋਹਣਾ ਨੰਬਰ ਹੈ ਜੀ। ਤਾਂ ਆਪਾਂ ਆਉਣਾ ਜੀ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ। ਤੇ ਅੱਗੇ ਵੀ ਤੁਸੀਂ ਹੋਰ ਥਾਰ ਦੇਖ ਰਹੇ ਹੋ, ਇਹ ਵੀ ਬਾਈ ਜੀ ਇਹਦਾ ਰੇਟ ਹੈਗਾ ਜੀ 12,90,000। ਇਹ ਮਾਡਲ ਹੈ ਬਾਈ ਜੀ 2023 ਤੇ ਓਨਰ ਹੈਗੀ ਹੈ ਬਾਈ ਜੀ, ਪਹਿਲੇ ਨਾਂ ਗੱਡੀ ਹੈ।
ਫਸਟ ਓਨਰ ਗੱਡੀ।
ਜੀ। ਹੈਪੀ, ਦੱਸ ਵੀ ਗੱਡੀਆਂ ਕਿਵੇਂ ਲੱਗੀਆਂ ਤੈਨੂੰ?
ਬਈ ਗੱਡੀਆਂ ਬਹੁਤ ਘੈਂਟ ਨੇ। ਤੇ ਰਹੀ ਗੱਲ ਜਿਹੜੀ ਬਾਈ ਜੀ ਨੇ ਕਿਹਾ ਵੀ ਆਪਾਂ ਬਾਹਰੋਂ ਗੱਡੀ ਲੈਣੇ ਉੱਤੇ ਪੈਸੇ ਲਾਉਣੇ ਆ, ਪਰ ਭੰਡਾਰੀ ਕਾਰ ਬਾਜ਼ਾਰਾਂ ਕੋਲ ਐਵੇਂ ਦੀਆਂ ਗੱਡੀਆਂ ਨੇ ਕਿ ਤੁਹਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ।
ਦੋਸਤੋ, ਇੱਕ ਤੁਹਾਨੂੰ ਥਾਰ ਅਸੀਂ ਹੋਰ ਦਿਖਾਉਣ ਜਾ ਰਹੇ ਹਾਂ। ਇਹਦਾ ਬਾਈ ਜੀ ਰੇਟ ਹੈਗਾ 15 ਲੱਖ 15,15,000। ਤੇ ਬਾਈ ਜੀ ਬਹੁਤ ਘੱਟ ਚੱਲੀ ਹੋਈ ਹੈ, 26,718 ਕਿਲੋਮੀਟਰ ਚੱਲੀ ਹੈ, 2023 ਮਾਡਲ ਹੈ ਜੀ ਤੇ ਦੂਜੇ ਨਾਂ ਹੈ ਗੱਡੀ। ਇੱਕ ਬਾਈ ਗੱਲ ਹੋਰ ਹੈ, ਜਿਹੜੀਆਂ ਗੱਡੀਆਂ ਦਾ ਬਾਈ ਡਾਕੂਮੈਂਟ ਤੋਂ ਲੈ ਕੇ ਗੱਡੀ ਸਾਰੀ ਓਰੀਜਨਲ, ਕੋਈ ਲੱਗੀ ਨਹੀਂ, ਕੋਈ ਦਿੱਲੀ ਦਾ ਨੰਬਰ ਨਹੀਂ, ਪੰਜਾਬ ਨੰਬਰ ਹੈ ਜੀ। ਭੰਡਾਰੀ ਕਾਰ ਬਾਜ਼ਾਰ ਵਾਲਿਆਂ ਦਾ ਜਿਹੜੀਆਂ ਗੱਡੀਆਂ ਬਾਈ, ਕਈ ਵੀਰ ਕਹਿੰਦੇ ਆ ਬਾਈ ਮਹਿੰਗੀ ਹੈ, ਮਹਿੰਗੀ ਪਤਾ ਕਾਹਤੋਂ ਤੁਹਾਨੂੰ ਅਸੀਂ ਦੱਸਦੇ ਹਾਂ। ਗੱਡੀਆਂ ਦੇ ਅਲਾਏ ਵੀਲ ਤੁਹਾਨੂੰ ਬਾਈ ਨਾਲ ਮਿਲਣਗੇ, ਗੱਡੀ ਦੀ ਪੂਰੀ ਅਸੈਸਰੀ ਨਾਲ ਲੱਗੀ ਮਿਲੂਗੀ। ਤੁਸੀਂ ਗੱਡੀ ਜਦੋਂ ਨਵੀਂ ਕਢਾ ਕੇ ਲਿਆਉਂਦੇ ਹੋ ਤਾਂ ਬਾਈ 2-2, 3-3 ਲੱਖ ਦੀ ਆਪਣੀ ਅਸੈਸਰੀ ਲਵਾ ਲੈਂਦੇ ਹੋ, ਤਾਂ ਤੁਹਾਡੀ ਅਸੈਸਰੀ ਦਾ ਖਰਚਾ ਬਚੂਗਾ। ਇੱਕ ਹੋਰ ਵੀ ਹੈ ਹੈਪੀ, ਕਈ ਵੀਰ ਭੈਣ ਥਾਰਾਂ ਦੇ ਸ਼ੌਕੀਨ ਹੈ, ਉਹਨਾਂ ਨੂੰ 3-3 ਮਹੀਨੇ, 4-4 ਮਹੀਨੇ ਗੱਡੀਆਂ ਮਿਲਦੀਆਂ ਨਹੀਂ।
ਬਿਲਕੁਲ ਜੀ, ਬੁੱਕ ਕਰਾਉਣੀਆਂ ਪੈਂਦੀਆਂ।
ਬੁੱਕ ਕਰਾਉਣੀਆਂ ਪੈਂਦੀਆਂ। ਤਾਂ ਕਿਸੇ ਨੇ 0 ਕਿਲੋਮੀਟਰ ਵਾਲੀ ਗੱਡੀ ਚੱਲੀ ਹੋਈ ਲੈ ਕੇ ਆਣੀ ਹੈ ਤਾਂ ਭੰਡਾਰੀ ਕਾਰ ਬਾਜ਼ਾਰ ਨਾਲ ਸੰਪਰਕ ਕਰ ਸਕਦੇ ਆ। ਜਿਵੇਂ ਅੱਜ ਉਹਨਾਂ ਨੇ ਪੇਮੈਂਟ ਕਰਤੀ, ਤਾਂ ਅਗਲੇ ਦਿਨ ਗੱਡੀ ਜੀ।
ਬਿਲਕੁਲ ਜੀ। ਤੁਹਾਨੂੰ ਗੱਡੀ ਅਵੇਲੇਬਲ ਮਿਲੂਗੀ। ਬਿਲਕੁਲ।
ਤਾਂ ਕਈਆਂ ਦੇ ਦਿਮਾਗ 'ਚ ਇਹ ਸ਼ੰਕਾ ਹੁੰਦੀ ਹੈ ਵੀ ਅਸੀਂ ਗੱਡੀ ਲੈਣੀ ਹੈ ਠੀਕ ਹੈ, ਸਾਡੇ ਕੋਲੇ ਪੇਮੈਂਟ ਹੈ ਨਹੀਂ ਪੂਰੀ, ਅਸੀਂ ਮਤਲਬ ਕੀ ਹੈ ਕਿਸ਼ਤਾਂ ਕਰਾਉਣੀਆਂ ਹੈ, ਤਾਂ ਉਹ ਵੀ ਕਰਵਾ ਕੇ ਦੇਣਗੇ ਤੁਹਾਡਾ।
ਬਿਲਕੁਲ ਜੀ।
ਕਿਉਂਕਿ ਇਹਨਾਂ ਦਾ ਲੈਣ ਦੇਣ ਇੰਨਾ ਵਧੀਆ ਹੈ, ਇਹਨਾਂ ਦਾ 20-25 ਬੈਂਕਾਂ ਦੇ ਵਿੱਚ ਬਾਈ ਜੀ ਲੈਣ ਦੇਣ ਚੱਲਦਾ ਹੈ ਤੇ ਉੱਥੋਂ ਤੁਹਾਡਾ ਗੱਡੀਆਂ ਦਾ ਇਹ ਆਪਣਾ ਕੀ ਹੈ ਗੱਡੀਆਂ ਦਾ ਲੋਨ ਕਰਵਾ ਕੇ ਦੇ ਸਕਦੇ ਆ। ਤੁਹਾਨੂੰ ਅਸੀਂ ਅੱਗੇ ਗੱਡੀਆਂ ਹੋਰ ਵੀ ਦਿਖਾਉਂਦੇ ਆ, ਆਜੋ ਜੀ।
ਬਿਲਕੁਲ ਜੀ, ਸਾਡੀ ਵੀਡੀਓ ਨਾਲ ਜਿਹੜਾ ਹੈਗਾ ਐਂਡ ਤੱਕ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਗੱਡੀਆਂ ਦਿਖਾਵਾਂਗੇ। ਤੇ ਗੱਲ ਕਰੀਏ ਬਈ ਨਵੀਆਂ ਤੋਂ ਨਵੀਆਂ ਗੱਡੀਆਂ ਇੱਥੇ ਅਵੇਲੇਬਲ ਮਿਲਣਗੀਆਂ ਤੁਹਾਨੂੰ।
ਜੀ। ਦੋਸਤੋ, ਤੁਸੀਂ ਸਾਡੀਆਂ ਥਾਰ ਗੱਡੀਆਂ ਦੇਖੀਆਂ ਤੇ ਅੱਗੇ ਹੁਣ ਅਸੀਂ ਗੱਡੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਲਓ ਜੀ।
ਹੈਪੀ, ਕਿਹੜੀਆਂ ਕਿਹੜੀਆਂ ਗੱਡੀਆਂ ਦਿਖਾ ਰਹੇ ਹਾਂ ਬਾਈ?
ਹੋਂਡਾ ਅਮੇਜ਼ ਗੱਡੀਆਂ ਬਈ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬਹੁਤ ਗੱਡੀਆਂ ਖੜੀਆਂ ਨੇ। ਤੇ ਰੇਟਾਂ ਦੀ ਗੱਲ ਕਰੀਏ ਬਈ ਬਹੁਤ ਹੀ ਜਾਇਜ਼ ਰੇਟ ਨੇ।
ਤੇ ਬਾਈ ਇਹ ਨਾ ਜਿਹੜੀ ਗੱਡੀਆਂ ਦੇ ਬਾਈ ਜਿਹੜਾ ਲੋਹਾ ਲੱਗਿਆ, ਮੈਂ ਕਹਿੰਦਾ ਵੀ ਐਡਾ ਹੈਵੀ ਹੈ, ਮੈਂ ਕਹਿੰਦਾ ਸੇਫਟੀ ਇੰਨੀ ਹੈ, ਆਪਣੀ ਫੈਮਿਲੀ ਲਈ ਸੇਫਟੀ ਹੈ। ਇਹ ਜਿਹੜੀ ਤੁਸੀਂ ਹੋਂਡਾ ਅਮੇਜ਼ ਗੱਡੀ ਦੇਖ ਰਹੇ ਹੋ ਬਾਈ ਜੀ, ਇਹਦੀ ਗੱਡੀ ਹੈਗੀ, ਇਹਦਾ ਰੇਟ ਹੈ ਜੀ 2024 ਮਾਡਲ ਦਾ, ਫਸਟ ਓਨਰ ਦਾ, 8 ਲੱਖ ਰੁਪਈਆ ਪ੍ਰਾਈਸ ਹੈ ਜੀ ਤੇ ਦੋਨੇ ਚਾਬੀਆਂ ਬਿਲਕੁਲ ਤੁਹਾਨੂੰ ਨਾਲ ਮਿਲਣਗੀਆਂ।
ਬਿਲਕੁਲ ਜੀ।
ਹਾਂਜੀ।
ਆ ਗਈ ਜੀ ਗੱਡੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਗੱਡੀ ਹੈ ਜੀ ਇਹ ਵੀ। ਤੇ ਰੇਟ ਦੀ ਗੱਲ ਕਰੀਏ ਇਹਦਾ ਹੈਗਾ ਜੀ 6,15,000, 2020 ਮਾਡਲ ਆ, ਫਸਟ ਓਨਰ ਗੱਡੀ ਹੈ।
ਬਹੁਤ ਵਧੀਆ ਗੱਡੀ ਹੈ ਜੀ। ਵੱਡੀ ਗੱਲ ਕੀ ਹੈ ਹੈਪੀ, ਇੱਥੇ ਜਿਹੜੇ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਫਸਟ ਓਨਰ ਦੀ ਗੱਡੀਆਂ ਜ਼ਿਆਦਾ ਮਿਲਦੀਆਂ। ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਰੇ ਬਾਈ ਗੱਡੀਆਂ ਦੇ ਸ਼ਾਟ ਮਰਵਾ ਦਿਓ। ਮੈਂ ਕਹਿੰਦਾ ਇਹਨਾਂ ਦਾ ਜਿਹੜਾ ਭੰਡਾਰ ਹੈ ਗੱਡੀਆਂ ਦਾ, ਤੁਹਾਨੂੰ ਕਿਤੋਂ ਹੋਰ ਨਹੀਂ ਮਿਲਦਾ, ਇੰਨਾ ਜ਼ਿਆਦਾ ਗੱਡੀਆਂ। ਮੈਂ ਕਹਿੰਦਾ ਬਾਈ ਕਿਸੇ ਵੀ ਤਰ੍ਹਾਂ ਦੀ ਗੱਡੀ ਹੈ, ਚਾਹੇ ਉਹ ਬਰੀਜ਼ਾ ਹੈ, ਚਾਹੇ ਕਰੇਟਾ ਹੈ, ਚਾਹੇ ਇਨੋਵਾ ਹੈ, ਚਾਹੇ ਸਕਾਰਪੀਓ ਹੈ, ਚਾਹੇ ਸਵਿਫਟ ਹੈ, ਚਾਹੇ ਸਵਿਫਟ ਡਿਜ਼ਾਇਰ ਹੈ, ਚਾਹੇ ਉਹ ਕੋਈ ਵੀ ਗੱਡੀ, ਕੋਈ ਵੀ ਮਾਡਲ, ਤੁਹਾਨੂੰ ਉੱਚਾ ਮਾਡਲ, ਫਸਟ ਓਨਰ ਗੱਡੀ ਤੁਹਾਨੂੰ ਇੱਥੋਂ ਮਿਲਣਗੀਆਂ। ਤੇ ਇਹ ਜਿਹੜੀਆਂ ਗੱਡੀਆਂ ਸੀਗੀਆਂ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੋਂਡਾ ਅਮੇਜ਼।
ਬਿਲਕੁਲ ਜੀ।
ਜੀ।
ਤੇ ਇੱਧਰ ਆ ਗਈ ਆ ਗੱਡੀ ਜੀ।
ਜੀ।
ਸੈਕਿੰਡ ਓਨਰ ਹੈ, 6,70,000 ਰੁਪਏ ਦੀ ਗੱਡੀ ਆ ਜੀ। ਤੇ ਗੱਲ ਕਰੀਏ ਬਈ ਲੁੱਕ ਦੀ, ਲੁੱਕ ਗੱਡੀ ਦੀ ਬਹੁਤ ਸੋਹਣੀ ਹੈ। ਤੁਸੀਂ ਵਿੱਚੋਂ ਚੈੱਕ ਕਰੋ ਗੱਡੀ ਵੀ ਜਮਾਂ ਨਵੀਂ ਪਈ ਆ। ਇੱਥੇ ਇੱਕ ਗੱਡੀ ਨਹੀਂ ਵੀ ਤੁਹਾਨੂੰ ਹਜ਼ਾਰਾਂ ਹੀ ਗੱਡੀਆਂ ਮਿਲ ਜਾਣਗੀਆਂ, ਜਿਹੜੀ ਤੁਹਾਡੀ ਚੁਆਇਸ ਦੀ ਤੁਸੀਂ ਕਹੋਗੇ ਨਾ, ਭੰਡਾਰੀ ਕਾਰ ਬਾਜ਼ਾਰ ਤੁਹਾਨੂੰ ਉਹ ਦੇਣਗੇ ਗੱਡੀ।
ਬਿਲਕੁਲ ਜੀ।
ਹਾਂਜੀ।
ਹੁਣ ਬਾਈ ਇੱਕ ਤੁਹਾਨੂੰ ਤੋਹਫਾ ਪੀਸ ਦੇ ਰਹੇ ਹਾਂ, ਬਹੁਤ ਵਧੀਆ ਗੱਡੀ ਹੈ ਜੀ। ਫਸਟ ਓਨਰ ਹੈ ਜੀ, 2018 ਮਾਡਲ ਹੈ, 5,95,000 ਗੱਡੀ ਦੀ ਬਾਈ ਡਿਮਾਂਡ ਹੈ। ਤੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ, ਉਹਦੇ ਲਈ ਜੀ 25,000 ਰੁਪਏ ਗੱਡੀ ਦੇ ਬਾਈ ਜੀ ਕਰਤਾ ਡਿਸਕਾਊਂਟ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਨੇ। ਤੇ ਇੱਕ ਤੁਹਾਨੂੰ ਅਸੀਂ ਚੀਜ਼ ਹੋਰ ਦਿਖਾਉਣ ਜਾ ਰਹੇ ਹਾਂ। ਹੈਪੀ, ਇਧਰੋਂ ਆਪਣਾ ਕੈਮਰਾ ਮਰਵਾ ਦਿਓ, ਬਾਈ ਜੀ ਨੂੰ ਕਹਿ ਕੇ ਨਾ ਥਾਰ ਮਗਰੋਂ ਦਿਖਾ ਦਿਓ, ਥਾਰਾਂ ਬਾਰੇ ਕੀ ਰਿਵਿਊ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਥਾਰਾਂ ਦੀ ਵੀਡੀਓ ਆਪਾਂ ਪਹਿਲਾਂ ਕਲਿੱਪ ਲੈ ਲਿਆ ਜੀ, ਤੁਸੀਂ ਥਾਰਾਂ ਚੈੱਕ ਕਰੋ। ਮਗਰੋਂ ਵੀ ਆਪਾਂ ਤੁਹਾਨੂੰ ਕਲਿੱਪ ਦਿਖਾ ਰਹੇ ਹਾਂ, ਬਹੁਤ ਘੈਂਟ ਲੁੱਕ ਹੈ ਬਈ ਥਾਰਾਂ ਦੀ। ਤੁਸੀਂ ਦੇਖ ਸਕਦੇ ਹੋ ਵੀ ਇੱਕ ਤੋਂ ਇੱਕ ਮਾਡਲ ਪਿਆ ਇੱਥੇ, ਜਿੱਥੋਂ ਤੱਕ ਤੁਹਾਡੀ ਨਿਗਾਹ ਵੱਜਦੀ ਆ। ਭੰਡਾਰੀ ਕਾਰ ਬਾਜ਼ਾਰ ਵਾਲਿਆਂ ਦੇ ਆਪਾਂ ਖੜੇ ਆ ਜੀ। ਤੁਸੀਂ ਇੱਧਰ ਲੁੱਕ ਚੈੱਕ ਕਰ ਸਕਦੇ ਹੋ ਵੀ ਗੱਡੀਆਂ ਦੀ, ਕਿੰਨੀਆਂ ਸੋਹਣੀਆਂ ਗੱਡੀਆਂ ਨੇ।
ਜੀ।
ਬਿਲਕੁਲ ਫਰੈਸ਼ ਨੇ ਬਈ। ਠੀਕ ਹੈ ਜੀ। ਤੇ ਗੱਲ ਕਰੀਏ ਬਈ ਆਉਣ ਦੀ, ਇੱਥੇ ਅਗਰ ਤੁਸੀਂ ਇੱਥੇ ਵਿਜ਼ਿਟ ਕਰੋਗੇ, ਸਾਡੀ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ 20 ਤੋਂ 25,000 ਜਿਹੜਾ ਹੈਗਾ ਲੈਸ ਕੀਤਾ ਜਾਊਗਾ। ਜਿਹੜੀ ਮਰਜ਼ੀ ਤੁਸੀਂ ਗੱਡੀ ਲੈ ਜਿਓ, ਸਕਰੀਨਸ਼ਾਟ ਲੈ ਕੇ ਆ ਜਿਓ ਬਈ। ਤੇ ਤੁਸੀਂ ਇੱਧਰ ਬਈ ਚੈੱਕ ਕਰ ਸਕਦੇ ਹੋ, ਇਹਨੂੰ ਤਾਂ ਤੁਸੀਂ ਪਛਾਣਦੇ ਹੋ ਵੀ ਕੌਣ ਹੈ।
ਅਸਲ ਦੇ ਵਿੱਚ ਬਈ ਜਿਹੜੇ ਬੰਦੇ ਨੂੰ ਤੁਸੀਂ ਦੇਖ ਰਹੇ ਹੋ, ਬਹੁਤ ਇੰਡਸਟਰੀ ਦਾ ਵੱਡਾ ਕਲਾਕਾਰ ਹੋਇਆ ਜਿਹਨੇ ਪੂਰੀ ਦੁਨੀਆ ਤੇ ਆਪਦਾ ਨਾਮ ਬਣਾਇਆ ਤੇ ਦੁਨੀਆ ਨੂੰ ਚਮਕਾਉਣ ਵਾਲਾ ਸਿੱਧੂ ਮੂਸੇਵਾਲਾ। ਤੇ ਥਾਰਾਂ ਦੀ ਜੇ ਗੱਲ ਕਰੀਏ ਤਾਂ ਥਾਰਾਂ ਨੂੰ ਬਣਾਉਣ ਵਾਲਾ ਪਤਾ ਹੈਪੀ ਤੁਹਾਨੂੰ ਕੌਣ ਹੈ?
ਬਿਲਕੁਲ ਜੀ।
ਥਾਰਾਂ ਦਾ ਬ੍ਰਾਂਡ ਸਿੱਧੂ ਮੂਸੇਵਾਲੇ ਨੂੰ ਕਹਿ ਸਕਦੇ ਹਾਂ।
ਬਿਲਕੁਲ ਜੀ, ਕਿਉਂਕਿ ਇਹਨੂੰ ਬਹੁਤ ਕਰੇਜ਼ ਸੀ ਬਾਈ ਨੂੰ, ਸਿੱਧੂ ਮੂਸੇਵਾਲੇ ਨੂੰ ਥਾਰਾਂ ਦਾ। ਤੇ ਤੁਸੀਂ ਥਾਰਾਂ ਵੀ ਇੱਧਰ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਤੇ ਕੱਲੀਆਂ ਥਾਰਾਂ ਨਹੀਂ ਹੈਗੀਆਂ ਵੀ ਜਿੱਥੋਂ ਤੱਕ ਤੁਹਾਡੀ ਨਿਗਾਹ ਵੱਜਦੀ ਹੈ, ਕੈਮਰਾ ਮਾਰ ਦਿਓ ਬਈ ਧੁਰ ਤੱਕ। ਮੈਂ ਕਹਿੰਦੀ ਆ ਇੱਕ ਤੋਂ ਇੱਕ ਗੱਡੀ ਬਈ ਇੱਥੇ ਜਿਹੜੀ ਤੁਹਾਨੂੰ ਅਵੇਲੇਬਲ ਮਿਲੂਗੀ। ਸੋ ਫਿਰ ਦੇਰ ਕਿਸ ਗੱਲ ਦੀ ਆ ਵੀ ਫਟਾਫਟ ਤੁਸੀਂ ਵੀ ਆਓ ਭੰਡਾਰੀ ਕਾਰ ਬਾਜ਼ਾਰ ਦੇ ਉੱਤੇ ਬੋਝਪੁਰ ਦੇ ਵਿੱਚ।
ਬਾਈ ਜੀ, ਇੱਕ ਹੈਪੀ ਹੋਰ ਹੈ, ਜਿਹੜੀਆਂ ਤੁਸੀਂ ਗੱਡੀਆਂ ਦੇਖ ਰਹੇ ਹੋ ਨਾ, ਇਹਨਾਂ ਦਾ ਇੱਕ ਬਹੁਤ ਵਧੀਆ ਕਮਾਲ ਦੀ ਗੱਲ ਹੈ ਵੀ ਇੱਕ ਜਗ੍ਹਾ ਦੇ ਵਿੱਚ ਇਹਨਾਂ ਨੇ ਇੱਕ ਲਾਈਨ ਦੇ ਵਿੱਚ ਬਰੀਜਾ ਗੱਡੀਆਂ ਲਾਈਆਂ ਹੋਈਆਂ, ਇੱਕ ਲਾਈਨ ਦੇ ਵਿੱਚ ਕ੍ਰੇਟਾ ਲਾਈਆਂ ਹੋਈਆਂ ਤੇ ਇੱਕ ਲਾਈਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੇ ਹਰ ਤਰ੍ਹਾਂ ਦੀ ਗੱਡੀ ਸਕਾਰਪੀਓ ਲਾਈ ਹੋਈ ਹੈ।
ਬਿਲਕੁਲ ਜੀ।
ਤਾਂ ਆਪਾਂ ਬਾਈ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ ਭੰਡਾਰੀ
ਕਾਰ ਬਾਜ਼ਾਰ ਜੀ।
ਤੇ ਹੋਰ ਬਾਈ ਹੈਪੀ, ਆਪਾਂ ਕੀ ਕਹਿਣਾ ਚਾਹੁੰਦੇ ਆ ਆਡੀਅੰਸ ਨੂੰ?
ਮੈਂ ਆਡੀਅੰਸ ਨੂੰ ਇਹ ਕਹਿਣਾ ਚਾਹੂੰਗੀ, ਅਗਰ ਤੁਸੀਂ ਵੀ ਕੋਈ ਵੀ ਗੱਡੀ ਲੈਣੀ ਹੈ ਕਿਸੇ ਵੀ ਕੰਪਨੀ ਦੀ, ਬਰੀਜ਼ਾ ਲੈਣੀ ਹੈ, ਸਕਾਰਪੀਅਨ ਲੈਣੀ ਹੈ, ਥਾਰ ਲੈਣੀ ਹੈ, ਸਵਿਫਟ ਲੈਣੀ ਹੈ, ਡਿਜ਼ਾਇਰ ਲੈਣੀ ਹੈ, ਜਿਹੜੀ ਮਰਜ਼ੀ ਤੁਸੀਂ ਗੱਡੀ ਲੈਣੀ ਹੈ ਬਈ, ਮੈਂ ਕਹਿੰਦੀ ਹਾਂ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ, ਫਟਾਫਟ ਭੰਡਾਰੀ ਕਾਰ ਬਾਜ਼ਾਰ ਦੇ ਉੱਤੇ ਵਿਜ਼ਿਟ ਕਰ ਲਓ। ਤੇ ਜਿਹੜਾ ਸਾਡੀ ਵੀਡੀਓ ਨੂੰ ਦੇਖ ਕੇ ਆਊ ਵੀ 20 ਤੋਂ 25,000 ਰੁਪਏ ਜਿਹੜਾ ਹੈਗਾ ਲੈਸ ਕੀਤਾ ਜਾਊਗਾ।
ਸੋ ਦੋਸਤੋ, ਜਿਹੜੀ ਆਪਣੀ ਹੈਪੀ ਵਰਮਾ ਹੈ, ਹੈਪੀ ਵਰਮਾ ਦਾ ਇਹਨਾਂ ਦਾ ਇੰਸਟਾਗ੍ਰਾਮ ਪੇਜ ਵੀ ਹੈ, ਉਹਦੇ ਵੀ ਤੁਸੀਂ ਵੀਡੀਓ ਦੇਖਿਆ ਕਰੋਗੇ, ਕਿਉਂਕਿ ਹੁਣ ਇਹਨਾਂ ਨੇ ਫਿਲਮਾਂ ਦੇ ਨਾਲ ਨਾਲ ਪ੍ਰਮੋਸ਼ਨਾਂ ਦਾ ਕੰਮ ਸ਼ੁਰੂ ਕਰਤਾ ਤੇ ਪ੍ਰਮੋਸ਼ਨਾਂ ਦਾ ਇੰਨਾ ਕੁ ਵਧੀਆ ਕੰਮ ਕਰ ਰਹੇ ਆ ਇਹ, ਤੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਭੰਡਾਰੀ ਕਾਰ ਬਾਜ਼ਾਰ ਦੀਆਂ ਹਰ ਗੱਡੀਆਂ ਦਾ ਅਪਡੇਟ ਦੇਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।